ਦਸਮ ਪਿਤਾ ਸ੍ਰੀ ਗੁਰੂ ਗੋਬਿੰਦ Singh ਮਹਾਰਾਜ ਜੀਆਂ ਨੇ ਲਾਹੌਰ ਵਰਗਾ ਲਾਹੌਰ ਵਸਾਇਆ, ਜਿਹਦਾ ਨਾਮ ਰੱਖਿਆ ਗੁਰੂ ਕਾ ਲਾਹੌਰ। ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਸਨ, ਸ਼੍ਰੀ ਅਨੰਦਪੁਰ Sahib ਛੱਡ ਕੇ ਉਸ ਲਾਹੌਰ ਨਹੀਂ ਸੀ ਜਾਇਆ ਜਾ ਸਕਦਾ। ਇਸ ਲਈ ਮਹਾਰਾਜ ਨੇ ਹੁਕਮ ਕੀਤਾ, ਭਾਈ ਰਿਸ਼ਤੇਦਾਰ ਸਾਕ ਸੰਬੰਧੀ ਪਰਿਵਾਰ ਸਮੇਤ ਅਨੰਦਪੁਰ Sahib ਆਓ, ਅਸੀਂ ਇਸ ਤਰ੍ਹਾਂ ਦਾ ਲਾਹੌਰ ਇੱਥੇ ਵਸਾ ਦਾਂਗੇ, ਉਹ ਲਾਹੌਰ ਨਾਲੋਂ ਵੀ ਵਧੀਆ ਹੋਏਗਾ, ਉਹਨੂੰ ਲੋਕ ਗੁਰੂ ਕਾ ਲਾਹੌਰ ਕਹਿਣਗੇ। ਸਾਧ ਸੰਗਤ, ਉਹ ਨਗਰ ਵਸਿਆ, ਦੁਕਾਨਾਂ ਵਸੀਆਂ, ਲਾਹੌਰ ਉਸ ਲਾਹੌਰ ਨਾਲੋਂ ਵੀ ਗੁਰੂ ਕਾ ਲਾਹੌਰ ਉਦੋਂ ਸੋਹਣਾ ਵਸ ਗਿਆ। ਧੰਨ ਗੁਰੂ ਗੋਬਿੰਦ Singh ਮਹਾਰਾਜ ਜੀਆਂ ਦੀ ਅਨੰਦਪੁਰ Sahib ਤੋਂ ਬਰਾਤ ਚੜ੍ਹੀ, ਗੁਰੂ ਕੇ ਲਾਹੌਰ ਪਾਤਸ਼ਾਹ ਵਿਆਹਣ ਗਏ। ਮਾਤਾ ਜੀਤੋ ਜੀ ਦੇ ਨਾਲ ਹਜ਼ੂਰ ਦਾ ਆਨੰਦ ਕਾਰਜ ਹੋਇਆ। ਜਦੋਂ ਪਾਤਸ਼ਾਹ ਉਹ ਜਗ੍ਹਾ ਉੱਤੇ ਪਹੁੰਚੇ ਨਾ, ਉੱਥੋਂ ਦੇ ਇਲਾਕੇ ਪਹਾੜੀ ਲੋਕ ਇਕੱਠੇ ਹੋਏ। ਅੱਜ ਉਹ ਪਹਾੜ ਇਸ ਤਰ੍ਹਾਂ ਸਜੇ ਹੋਏ ਸਨ ਜਿਵੇਂ ਕੋਈ ਬਹੁਤ ਸੰਘਣਾ ਸੁੰਦਰ ਮੇਲਾ ਬਾਜ਼ਾਰ ਸਜਿਆ ਹੋਇਆ ਹੈ। ਪਾਤਸ਼ਾਹ ਦੀ ਵਡਿਆਈ ਵੇਖਣ ਵਾਸਤੇ ਪਹੁੰਚੇ। ਹਜ਼ੂਰ ਘੋੜੇ ਤੇ ਸਵਾਰ ਜਦੋਂ ਜਗ੍ਹਾ ਤੇ ਪਹੁੰਚੇ, ਧੰਨ ਗੁਰੂ ਗੋਬਿੰਦ Singh ਮਹਾਰਾਜ ਪਾਤਸ਼ਾਹ ਦੇ ਘੋੜੇ ਦੇ ਅੱਗੇ ਅੱਗੇ ਸ਼ਹਿਨਾਈ ਵੱਜ ਰਹੀ ਹੈ। ਇੰਨੀਆਂ ਖੁਸ਼ੀਆਂ ਨੇ, ਸੰਗਤ ਪਿਆਰ ਨਾਲ ਗਾ ਰਹੀ ਹੈ, ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ। ਧੰਨ ਸ਼੍ਰੀ ਗੁਰੂ ਗੋਬਿੰਦ Singh ਮਹਾਰਾਜ ਪਾਤਸ਼ਾਹ ਦੀ ਵਡਿਆਈ ਵਿੱਚ ਸੰਗਤਾਂ ਕਹਿ ਰਹੀਆਂ ਨੇ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ, ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ, ਵਰ ਪਾਇਆ ਪੁਰਖ ਅਗੰਮ ਅਗੋਚੇ, ਸਦ ਨਵਤਨ ਵਾਲ ਸਖਾਈ। ਸੰਗਤਾਂ ਪਿਆਰ ਨਾਲ ਸ਼ਬਦ ਪੜ੍ਹ ਰਹੀਆਂ ਨੇ, ਤੈਂਡੀ ਬੰਦਸ਼ ਮੈਂ ਕੋਈ ਨਾ ਡਿੱਠਾ, ਤੂੰ ਨਾਨਕ ਮਨ ਭਾਣਾ, ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗੋਬਿੰਦ Singh ਮਹਾਰਾਜ ਪਾਤਸ਼ਾਹ ਨੂੰ ਪਹਾੜੀਆਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ, ਮਹਾਰਾਜ ਅੱਜ ਤੁਹਾਡਾ ਵਿਆਹ ਪੁਰਬ ਹੈ, ਤੁਹਾਡਾ ਵਿਆਹ ਦਾ ਦਿਨ ਹੈ। ਪਾਤਸ਼ਾਹ, ਦੁਨਿਆਵੀ ਲੋਕਾਂ ਦਾ ਵਿਆਹ ਹੋਵੇ ਲੋਕੀ ਪੈਸੇ ਵਾਰਦੇ ਨੇ, ਦੁਨਿਆਵੀ ਕਿਸੇ ਬੰਦੇ ਦਾ ਵਿਆਹ ਹੋਵੇ ਮਹਾਰਾਜ ਉਹਦੇ ਤੋਂ ਵਧਾਈਆਂ ਪੈਸੇ ਵਾਰਨੇ ਵਾਰੇ ਜਾਂਦੇ ਨੇ। ਉਸ ਘਰ ਵਿੱਚੋਂ ਜੋ ਕੋਈ ਵਧਾਈ ਮੰਗਣ ਆਉਂਦਾ ਉਹ ਘਰ ਵਾਲਿਆਂ ਨੂੰ ਵਧਾਈ ਦੇਣੀ ਪੈਂਦੀ ਹੈ, ਕਿਉਂ ਵੀ ਅੱਜ ਸਾਡੇ ਘਰ ਵਿਆਹ ਹੈ, ਕੋਈ ਵਧਾਈ ਮੰਗਣ ਆਵੇ ਉਹਨੂੰ ਉਹ ਵਧਾਈ ਦੇਈਦੀ ਹੈ। ਤਾਂ ਪਹਾੜੀਆਂ ਨੇ ਇਕੱਠੇ ਹੋ ਕੇ ਕਿਹਾ, ਮਹਾਰਾਜ ਤੁਸੀਂ ਦੀਨ ਦੁਨੀ ਦੇ ਪਾਤਸ਼ਾਹ ਹੋ, ਧੰਨ ਗੁਰੂ ਗੋਬਿੰਦ Singh ਮਹਾਰਾਜ ਇੱਕੋ ਹੀ ਅਰਜ਼ ਹੈ, ਕਿਰਪਾ ਕਰੋ ਇਸ ਇਲਾਕੇ ਵਿੱਚ ਪੀਣ ਵਾਲੇ ਪਾਣੀ ਦੀ ਬੜੀ ਕਿੱਲਤ ਹੈ। ਮਹਾਰਾਜ ਅੱਜ ਤੁਹਾਡੇ ਕੋਲੋਂ ਪੈਸਿਆਂ ਦੀ ਵਧਾਈ ਨਹੀਂ ਮੰਗਣੀ, ਇਹ ਪਹਾੜੀ ਲੋਕ ਤੁਹਾਡੇ ਕੋਲੋਂ ਪੈਸੇ ਦੀ ਜਗ੍ਹਾ ਤੇ ਪਾਣੀ ਮੰਗ ਰਹੇ ਨੇ।
ਪਾਤਸ਼ਾਹ ਪੈਸੇ ਦੀ ਕਿਸੇ ਨੇ ਵਧਾਈ ਨਹੀਂ ਲੈਣੀ ਇਸ ਇਲਾਕੇ, ਸਾਨੂੰ ਪੈਸੇ ਦੀ ਜਗ੍ਹਾ ਤੇ ਪਾਣੀ ਚਾਹੀਦਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਜਗ੍ਹਾ ਉੱਤੇ ਸਾਧ ਸੰਗਤ ਆਪਣੇ ਹੱਥ ਵਿੱਚ ਵਰਸ਼ੀ ਪਕੜ ਕੇ ਤਿੰਨ ਵਰਸ਼ੀਆਂ ਪਾਤਸ਼ਾਹ ਨੇ ਉਹ ਪਹਾੜ ਦੀ ਕੰਦਰ ਵਿੱਚ ਮਾਰੀਆਂ। ਉੱਥੋਂ ਸਾਧ ਸੰਗਤ ਤਿੰਨ ਜਗ੍ਹਾ ਤੋਂ ਪਾਣੀ ਦਾ ਫੁਆਰਾ ਫੁੱਟਿਆ ਔਰ ਹਜ਼ੂਰ ਨੇ ਬਚਨ ਕਹੇ, ਕਹਿੰਦੇ ਭਾਈ ਤਰਵੈਣੀ ਨਾਲੋਂ ਵੀ ਮਿੱਠਾ ਪਾਣੀ ਇੱਥੇ ਆਏਗਾ। ਦੁਨੀਆ ਦੇ ਲੋਕ ਇਹਨੂੰ ਤਰਵੈਣੀ ਕਹਿਣਗੇ। ਗੰਗਾ, ਜਮਨਾ, ਸਰਸਵਤੀ ਇਹ ਜਗ੍ਹਾ ਉੱਤੇ ਤਿੰਨ ਨਦੀਆਂ ਨਾਲੋਂ ਵੀ ਮਿੱਠਾ ਪਾਣੀ ਪ੍ਰਗਟ ਹੋਏਗਾ, ਇਹਨੂੰ ਲੋਕ ਤਰਵੈਣੀ ਕਹਿ ਕੇ ਦੁਨੀਆ ਦੇ ਲੋਕ ਮੱਥਾ ਟੇਕਣਗੇ। ਅੱਜ ਸਾਧ ਸੰਗਤ ਉਹ ਪਾਣੀ ਉਸ ਜਗ੍ਹਾ ਤੋਂ ਸਿੰਮਦਾ। ਮੈਂ ਕਈ ਦਿਨ ਉੱਥੇ ਰਹਿ ਕੇ ਵੀ ਵੇਖਿਆ, ਤੁਸੀਂ ਵੀ ਗਏ ਹੋਵੋਗੇ। ਪਹਾੜੀ ਲੋਕ ਅੱਜ ਵੀ ਪੀਣ ਵਾਸਤੇ ਪਾਣੀ ਉੱਥੋਂ ਲੈ ਕੇ ਜਾਂਦੇ ਨੇ। ਮੈਂ ਕਈ ਸੱਜਣ ਵੇਖੇ ਉੱਥੋਂ ਵਾਟਰ ਕੂਲਰ ਭਰ ਕੇ ਉਦੋਂ ਲੈ ਕੇ ਜਾ ਰਹੇ ਸੀ, ਕਹਿੰਦੇ ਜੀ ਅਸੀਂ ਉਹ ਪਰਲੇ ਪਾਸੇ ਸਾਡਾ ਘਰ, ਅਸੀਂ ਉੱਥੇ ਪੀਣ ਵਾਲਾ ਪਾਣੀ ਉੱਥੋਂ ਲੈ ਕੇ ਜਾਂਦੇ। ਕਿੰਨੀ ਵਾਰ ਰੌਲਾ ਪੈਂਦਾ, ਫਲਾਨੀ ਜਗ੍ਹਾ ਦਾ ਪਾਣੀ ਖਰਾਬ ਹੋ ਗਿਆ ਜੀ, ਫਲਾਨੀ ਜਗ੍ਹਾ ਖਰਾਬ ਹੋ ਗਿਆ। ਸਦੀਆਂ ਗੁਜ਼ਰ ਗਈਆਂ, ਉਹ ਚਸ਼ਮੇ ਵਿੱਚੋਂ ਪਾਣੀ ਪਹਾੜ ਵਿੱਚੋਂ ਅੱਜ ਵੀ ਸਿਮ ਰਿਹਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਆਨੰਦ ਕਾਰਜ ਉਹ ਜਗ੍ਹਾ ਤੇ ਹੋਇਆ, ਉੱਥੋਂ ਪਾਤਸ਼ਾਹ ਜਦੋਂ ਘੋੜੇ ਤੇ ਸਵਾਰ ਹੋਏ, ਇਤਿਹਾਸ ਕਹਿੰਦਾ ਘੋੜਾ ਵੀ ਇੰਨੇ ਆਨੰਦ ਵਿੱਚ ਆਇਆ, ਜਿਹੜੀ ਜਗ੍ਹਾ ਤੇ ਘੋੜੇ ਨੇ ਵੀ ਪੌੜ ਮਾਰਿਆ ਉੱਥੋਂ ਵੀ ਪਾਣੀ ਸਿੰਮਦਾ, ਉਹਦਾ ਨਾਮ ਵੀ ਅੱਜ ਪੌੜ Sahib ਹੈ। ਕਹਿਣ ਤੋਂ ਭਾਵ ਗੁਰੂ ਕੋਲੋਂ ਜੋ ਮੰਗ ਲਓ ਉਹ ਮਿਲਦਾ ਹੈ। ਦੁਨਿਆਵੀ ਕਿਸੇ ਆਮ ਬੰਦੇ ਦੇ ਘਰ ਵਿੱਚ ਖੁਸ਼ੀ ਹੋਵੇ, ਉਤੋਂ ਕੋਈ ਵਧਾਈ ਮੰਗੇ, ਵਧਾਈ ਲੈਣ ਆਉਂਦਾ, ਉਹਨੂੰ ਵਧਾਈ ਮਿਲਦੀ ਹੈ। ਜਦੋਂ ਗੁਰੂ ਦੇ ਘਰ ਵਿੱਚ ਖੁਸ਼ੀ ਦਾ ਦਿਨ, ਪਹਾੜੀਆਂ ਨੇ ਪਾਣੀ ਮੰਗੇ, ਸਦੀਆਂ ਤੱਕ ਪਾਤਸ਼ਾਹ ਨੇ ਉਹ ਜਗ੍ਹਾ ਪਾਣੀ ਦੀ ਆਬਾਦ ਕਰ ਦਿੱਤੀ। ਇਸ ਲਈ ਸਾਧ ਸੰਗਤ, ਸਿੱਖ ਜਦੋਂ ਗੁਰੂ ਕੋਲੋਂ ਕੁਝ ਮੰਗਣ ਆਵੇ, ਜੋ ਮੰਗ ਲਓ ਉਹ ਮਿਲਦਾ ਹੈ।